ਬਾਈ।
ਆਏ ਹਾਏ ਓਏ, ਸਫਾਈ ਤਾਂ ਹੁਣ ਪਤਾ ਲੱਗਦਾ ਧਰਮੇ। ਦੇਖ ਨੇੜੇ ਹੋ ਕੇ ਉਧਰ ਦੀ ਦੇਖਿਆ ਗੇੜਾ, ਫਿਰ ਆਪਾਂ ਆ ਵੀ ਦੇਖਦੇ ਆਂ ਬਈ ਇਹਦੇ ਵਿੱਚ ਵੀ ਇਹੀ ਹੈ।
ਹਾਂ, ਬਾਕੀ ਉਹ ਬਾਈ ਖੰਡਾ ਵੀ ਤਾਜ਼ਾ ਕੱਢਿਆ ਹੋਇਆ, ਉਹਦੀ ਸਫਾਈ ਚੈੱਕ ਕਰੋ ਤੁਸੀਂ ਸਾਰੇ ਦੀ।
ਹਾਂ ਧਰਮੇ, ਇੱਧਰ ਦਿਖਾਈ ਪਹਿਲਾਂ ਦੇ, ਇੱਧਰ ਇੱਧਰ ਚੱਕੀ ਵੀਰੇ ਇਹਨੂੰ। ਆਏ ਹਾਏ ਓਏ ਮਿੱਤਰੋ, ਦੇਖੋ ਕਰਾਂ ਸਫਾਈ ਆ। ਇਹ ਸੱਜਣ ਵੀ ਆਪਣੇ ਪੰਜਾਬੀ ਨੇ?
ਸਾਰੇ ਪੰਜਾਬੀ ਵੀ ਆਪਣੇ ਪਿੰਡ ਦੇ ਸੱਜਣ ਨੇ ਸਾਰੇ।
ਆ ਦੇਖੋ ਧਰਮਿਆਂ, ਲੋਕ ਕਹਿੰਦੇ ਨੇ ਯਾਰ ਬਿਹਾਰੀਆਂ ਦੇ ਹੱਥ 'ਚ ਬਾਹਲੀ ਵੱਡੀ ਕਲਾ ਹੈ। ਬਈ ਯਾਰ ਸੌਂ ਲੱਗੇ ਆ, ਤੁਹਾਨੂੰ ਵੀ ਸਲੂਟ ਬਣਦਾ। ਨਹੀਂ ਬਾਹਲੇ ਸੱਜਣ ਕਹਿੰਦੇ ਨੇ ਅਸੀਂ ਯਾਰ ਭਈਏ ਸਾਡੇ ਕਾਰੀਗਰ ਰੱਖੇ ਆ, ਪੰਜਾਬੀ ਭਰਾ ਰੱਖੇ ਹੋਏ ਨੇ ਯਾਰ। ਦੇਖਿਓ ਆ ਧਰਮੇ, ਨੇੜੇ ਹੋ ਕੇ ਦਿਖਾਈ ਆ, ਵਿੱਚ ਮਾਰ ਕੈਮਰਾ। ਅੱਜ ਦੇਖ ਯਾਰ, ਕੌਣ ਕਹਿੰਦਾ ਪੰਜਾਬੀ ਸੱਜਣ ਕੰਮ ਨਹੀਂ ਕਰ ਸਕਦੇ, ਸਫਾਈ ਨਹੀਂ ਦੇ ਸਕਦੇ? ਆ ਆ ਦਿਖਾ ਇੱਧਰ, ਆ ਖੰਡਾ ਸਾਹਿਬ ਦਿਖਾ ਲੈ ਕਰਾਂ। ਆ ਬਿਲਕੁਲ ਤਾਜ਼ੇ ਹੁਣੀ ਹਲੇ ਉਹ ਕੀਤਾ, ਹਲੇ ਸੁੱਕਣਾ ਇਹਨਾਂ ਨੇ ਹਨਾ। ਇਹਦੇ ਨਾਲੋਂ ਇਹ ਮੋਟਾ ਹੈ, ਇਹਦੇ ਨਾਲੋਂ ਉਹ ਮੋਟਾਈ ਦੇ ਵਿੱਚ ਹੈ ਹਨਾ।
ਉਹ ਮੋਟਾ,
ਆ ਦੇ ਬਾਈ ਉਰੀ ਨਾ ਯਾਰ ਚੰਗੀ ਤਰ੍ਹਾਂ ਇਹਨਾਂ ਦੀ ਤਸੱਲੀ ਕਰਾ ਕੇ ਫੇਰ ਬਾਹਰ ਕੱਢਦੇ ਆ। ਆਹ ਦੇਖੋ, ਉਹ ਚੌਰਸ ਆ ਗਿਆ ਬਾਈ।
ਉਹ ਚੌਰਸ ਆ ਗਿਆ ਬਾਈ।
ਇੱਥੇ ਆ ਕੇ ਸਿਲੈਕਟ ਕਰੋ। ਦੇਖੋ ਜੇ ਉਹ ਚੰਗੀ ਲੱਗਦੀ ਆ ਆਹ ਲਵਾਓ, ਆਹ ਚੰਗੀ ਲੱਗਦੀ ਆ ਹਨਾ ਬਾਈ।
ਹਾਂਜੀ ਹਾਂਜੀ ਬਾਈ, ਸਾਰੇ ਡਿਜ਼ਾਈਨ ਨੇ ਬਾਈ।
ਸਾਰੇ ਡਿਜ਼ਾਈਨ ਲਾਏ ਪਏ ਆ ਦੇਖ।
ਇਹ ਚ ਵੀ ਆਪਣੀਆਂ ਦੋ ਟੋਪੀਆਂ ਆਉਂਦੀਆਂ ਨੇ ਨੌਂ ਇੰਚੀ ਚ, ਇੱਕ ਛੋਟੀ ਆਉਂਦੀ ਹੈ, ਇੱਕ ਵੱਡੀ ਆਉਂਦੀ ਆ।
ਹਾਂਜੀ, ਅੱਛਾ, ਇੱਕ ਵੱਡੀ ਹੁੰਦੀ ਇੱਕ ਛੋਟੀ ਹੁੰਦੀ ਹੈ।
ਹਾਂ, ਇਹਦੇ ਟੇਪਰ ਆਉਂਦੀ ਹੈ ਥੋੜੀ ਜੀ, ਇਹ ਵੱਡੀ ਆ ਜਾਂਦੀ।
ਹਾਂਜੀ,
ਇਹਦੀ ਮਤਲਬ ਐਵੇਂ ਜਿਵੇਂ ਮਿਸਤਰੀ ਕੂਰਾਂ ਬਣਾਉਂਦੇ ਆ, ਇਹ ਮਤਲਬ ਸਾਰਾ ਕੁਝ ਬਣਿਆ ਬਣਾਇਆ ਮਿਲ ਜਾਣਾ।
ਓਕੇ।
ਇਹ ਲੈਂਪ ਆ ਗਏ ਵੀਰੇ ਆਪਣੇ, ਮਤਲਬ ਆਪਾਂ ਘਰਾਂ ਤੇ ਮਤਲਬ ਆਪਾਂ ਫੈਂਸੀ ਲੈਂਪ ਲਾ ਲੈਣੇ ਲਿਆ ਕੇ ਆਪਾਂ, ਜੇ ਪੁਰਾਣੇ ਜ਼ਮਾਨੇ 'ਚ ਜਾਣਾ ਜਾਣਾ ਹੈਗਾ ਤਾਂ ਮਤਲਬ ਆਹ ਚੀਜ਼ਾਂ ਦੁਬਾਰੇ ਫੇਰ ਆ ਗਈਆਂ।
ਲਾਈਟਾਂ ਹੀ ਚੱਲਣ ਵਾਲੇ ਨੇ। ਹਾਂ ਹਾਂ ਹਾਂਜੀ। ਮਿੱਤਰੋ, ਉਹ ਜ਼ਮਾਨਾ ਤਾਂ ਹੁਣ ਲੰਘ ਗਿਆ ਜਿਹੜਾ ਆਪਾਂ ਕੋਠੀਆਂ ਦੇ ਉੱਪਰ ਸਟੀਲੀ ਜੰਗਲੇ ਲਵਾਉਂਦੇ ਹੁੰਦੇ ਸੀ ਜਾਂ ਲੋਹੇ ਦੇ ਜੰਗਲੇ ਲਵਾਉਂਦੇ ਹੁੰਦੇ ਸੀ, ਕਿਉਂਕਿ ਸਿੱਧੂ ਮੂਸੇਵਾਲੇ ਨੇ ਇੱਕ ਐਸੀ ਪਿਰਤ ਪਾਤੀ, ਉਹਨੇ ਹਰ ਇੱਕ ਕੋਠੀ ਨੂੰ ਨਾ ਹਵੇਲੀ ਦਾ ਰੂਪ ਦੇਤਾ। ਪਰ ਹਵੇਲੀਆਂ ਵੀ ਤਾਂ ਜੱਚਦੀਆਂ ਨੇ ਜੇਕਰ ਉਹਨਾਂ ਦੇ ਉੱਪਰ ਸੀਮੈਂਟ ਦੇ ਜੰਗਲੇ ਲੱਗੇ ਹੋਏ ਨੇ, ਸੀਮੈਂਟ ਦੀਆਂ ਜਾਲੀਆਂ ਲੱਗੀਆਂ ਹੋਈਆਂ ਨੇ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹ ਮਿਲਣਗੀਆਂ ਕਿੱਥੋਂ? ਮਿੱਤਰੋ, ਅੱਜ ਨਾ ਮੈਂ ਸੰਗਰੂਰ ਦੇ ਬਿਲਕੁਲ ਲਾਗੇ ਦੁੱਗਾ ਬਹਾਦਰਪੁਰ ਦੇ ਵਿੱਚ ਖੜਾ। ਜਦੋਂ ਆਪਾਂ ਸੰਗਰੂਰ ਤੋਂ ਬਰਨਾਲੇ ਨੂੰ ਜਾਂਦੇ ਆ, ਮੇਨ ਰੋਡ ਦੇ ਉੱਪਰ ਨਾ ਇਹ ਗਿੱਲ ਸਲੈਬ ਫੈਕਟਰੀ ਹੈ। ਇਹ ਸਲੈਬ ਫੈਕਟਰੀ ਦੇ ਵਿੱਚੋਂ ਤੁਹਾਨੂੰ ਹਰ ਇੱਕ ਡਿਜ਼ਾਈਨ ਦੇ ਵਿੱਚ ਹਰ ਇੱਕ ਜਾਲੀ ਮਿਲ ਜੂ। ਤੇ ਜੇਕਰ ਗੱਲ ਜਾਲੀਆਂ ਦੀ ਆਉਂਦੀ ਹੈ ਤਾਂ ਉਹਦੇ ਨਾਲ ਪਾਵੇ ਲੈਣੇ ਵੀ ਜ਼ਰੂਰੀ ਹੁੰਦੇ ਆ। ਮਿੱਤਰੋ, ਇੱਥੇ ਪਾਵੇ ਵੀ ਤੁਹਾਨੂੰ ਮਿਲਣਗੇ। ਅੱਜ ਨਾ ਆਪਾਂ ਬਾਈ ਮਨਵੀਰ ਲਵੇ ਆਏ ਹੋਏ ਆ, ਬਾਈ ਤੋਂ ਪ੍ਰੋਪਰ ਜਾਣਕਾਰੀ ਲਵਾਂਗੇ ਵੀ ਜਿਹੜੀਆਂ ਇਹ ਜਾਲੀਆਂ ਬਣਾਉਂਦਾ ਹੈ, ਇਹਦੇ ਵਿੱਚ ਕਿੱਦਾਂ ਦਾ ਮਟੀਰੀਅਲ ਯੂਜ਼ ਕਰਦਾ ਹੈ, ਇਹਦੇ ਵਿੱਚ ਕਿਹੜੀਆਂ ਤਾਰਾਂ ਪਾਉਂਦਾ ਹੈ, ਤੇ ਹੋਰ ਸਲੈਬਾਂ ਤੋਂ ਬਿਨਾਂ, ਜਾਲੀਆਂ ਤੋਂ ਬਿਨਾਂ, ਪਾਵਿਆਂ ਤੋਂ ਬਿਨਾਂ ਬਾਈ ਉਹਨਾਂ ਲਵੇ ਕੀ ਕੁਝ ਹੈ, ਸਾਰਾ ਕੁਝ ਵਿਸਥਾਰ ਸਹਿਤ ਦੱਸਾਂਗੇ। ਪਹਿਲਾਂ ਆਪਾਂ ਬਾਈ ਦਾ ਸਵਾਗਤ ਕਰਦੇ ਹਾਂ, ਉਹ ਤੋਂ ਬਾਅਦ ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਮਨਵੀਰ, ਕੀ ਹਾਲ ਨੇ?
ਵਧੀਆ ਵਧੀਆ
ਪਹਿਲਾਂ ਤਾਂ ਵੀਰੇ ਤੁਹਾਨੂੰ ਮੁਬਾਰਕਾਂ, ਕਿਉਂਕਿ ਜਿਹੜੀਆਂ ਇਹ ਜਾਲੀਆਂ ਲੈਣ ਵਾਸਤੇ ਨਾ ਪਹਿਲਾਂ ਸੱਜਣਾਂ ਨੂੰ ਬਾਹਲੀ ਦੂਰ ਦੂਰ ਜਾਣਾ ਪੈਂਦਾ ਸੀ, ਹੁਣ ਖਾਸ ਕਰਕੇ ਆਪਣੇ ਸੰਗਰੂਰ ਵਾਲਿਆਂ ਨੂੰ ਤਾਂ ਬਾਹਲਾ ਵਧੀਆ ਫਾਇਦਾ ਹੋ ਗਿਆ ਹਨਾ।
ਬਾਈ, ਬਹੁਤ ਵਧੀਆ ਹੋ ਗਿਆ ਹੁਣ।
ਤੇ ਬਾਈ ਇੱਥੇ ਲਿਖਿਆ ਹੋਇਆ ਵੀ ਸੱਤ ਉੱਪਰ ਪਾਉਣ ਵਾਲੀਆਂ ਸਲੈਬਾਂ ਵੀ ਮਿਲਦੀਆਂ ਨੇ, ਸਲੇਟਾਂ ਮਿਲਦੀਆਂ ਨੇ ਹਨਾ, ਤਾਰ ਵਾਲੇ ਖੰਭੇ ਵੀ ਮਿਲਦੇ ਆ, ਬੁਰਜੀਆਂ ਨਵੇਂ ਨਵੇਂ ਡਿਜ਼ਾਈਨਾਂ 'ਚ ਸੀਮੈਂਟ ਦੀਆਂ ਜਾਲੀਆਂ ਵੀ ਮਿਲਦੀਆਂ ਨੇ, ਪਾ ਵੀ ਮਿਲਦੇ ਆ। ਇਹ ਸਾਰਾ ਕੁਝ ਵਾਕਈ ਆਪਣੇ ਲਵੋਂ ਮਿਲ ਜਾਂਦਾ ਹੈ।
ਆ ਵੀ ਮਿਲਦੇ ਸਾਰਾ ਸਾਰਾ ਕੁਝ ਵੀਰੇ, ਸਾਰਾ ਕੁਝ।
ਤੇ ਆਪਾਂ ਸ਼ੁਰੂਆਤ ਕਿੱਥੋਂ ਕਰੀਏ, ਪਹਿਲਾਂ ਤਾਂ ਐਂ ਦੱਸਿਓ ਮੈਨੂੰ।
ਜਾਲੀਆਂ ਤੋਂ ਕਰ ਲੈਣੇ ਬਾਈ ਆਪਾਂ ਜੀ
ਆਹ ਜਾਲੀਆਂ ਤੋਂ ਕਰਦੇ ਆਂ ਧਰਮੇ, ਜਾਲੀਆਂ ਪਹਿਲਾਂ ਤਾਂ ਚੈੱਕ ਕਰਵਾ। ਮੇਨ ਗੱਲ ਆ ਜਾਂਦੀ ਹੈ, ਬਣਾਉਂਦੇ ਤਾਂ ਬਹੁਤ ਸੱਜਣ ਹੁੰਦੇ ਆ, ਗੱਲ ਆਉਂਦੀ ਹੈ ਕੁਆਲਿਟੀ ਦੀ, ਗੱਲ ਹੁੰਦੀ ਹੈ ਸਫਾਈ ਦੀ, ਚਾਹੇ ਉਹ ਆਪਣਾ ਚਣਾਈ ਵਾਲੇ ਮਿਸਤਰੀ ਦੀ ਗੱਲ ਕਰ ਲਈਏ ਬਾਈ, ਚਾਹੇ ਆਪਾਂ ਰੰਦਾ ਮਿਸਤਰੀ ਦੀ ਗੱਲ ਕਰ ਲਈਏ, ਤੇ ਚਾਹੇ ਆਹ ਜਾਲੀਆਂ ਬਣਾਉਣ ਵਾਲੇ ਮਿਸਤਰੀ ਦੀ ਗੱਲ ਕਰ ਲਈਏ।
ਚਨਾਈ ਦੇ। ਹੂੰ
ਧਰਮੇ ਪਹਿਲਾਂ ਤਾਂ ਕੁਆਲਿਟੀ ਚੈੱਕ ਕਰਾ ਬਾਈ ਉਹਨਾਂ ਦੀ ਜੀ, ਹਨਾ, ਸਫਾਈ ਚੈੱਕ ਕਰਵਾ ਯਾਰ।
ਬਾਈ ਮੈਨੂੰ ਇਹ ਦੱਸਿਓ, ਇਹਦਾ ਸਾਈਜ਼ ਕੀ ਹੋਊਗਾ ਇਹ ਜਾਲੀ ਦਾ?
ਇਹਦਾ ਬਈ ਚਾਰ ਦੋ ਸਾਈਜ਼ ਹੋਣਾ।
ਚਾਰ ਦੋ ਸਾਈਜ਼। ਇਹ ਇਹ ਆਮ ਕਿਹੜੇ ਕਿਹੜੇ ਸਾਈਜ਼ਾਂ ਦੇ ਵਿੱਚ ਮਿਲਦੀਆਂ ਹੁੰਦੀਆਂ ਨੇ?
ਇਹ ਬਈ ਚਾਰ ਦੋ ਵੀ ਮਿਲ ਜਾਂਦਾ, ਤਿੰਨ ਦੋ ਵੀ ਮਿਲ ਜਾਂਦਾ, ਦੋ ਬਾਏ ਦੋ ਵੀ ਮਿਲ ਜਾਂਦਾ, ਬੜੇ ਤੋਂ ਬੜਾ ਸਾਰਾ ਸਾਈਜ਼ ਮਿਲ ਜਾਂਦਾ।
ਅਸੀਂ ਛੋਟੇ ਤੋਂ ਛੋਟਾ ਤੇ ਬੜੇ ਤੋਂ ਬੜਾ ਸਾਈਜ਼ ਮਿਲ ਜਾਂਦਾ ਹੈ। ਓਕੇ, ਤੇ ਬਾਈ ਜੇ ਗੱਲ ਕਰੀਏ ਕੁਆਲਿਟੀ ਦੀ, ਹੁਣ ਆਪਾਂ ਇਹਦੇ ਵਿੱਚ ਕੁਆਲਿਟੀ ਤਾਂ ਬਣੂ ਜੇ ਮਟੀਰੀਅਲ ਚੰਗਾ ਹੋਊ।
ਮਟੀਰੀਅਲ ਚੰਗਾ ਹੋਊ ਬਈ।
ਮਟੀਰੀਅਲ ਕਿਹੜਾ ਆਪਾਂ ਵਰਤਦੇ ਹਾਂ?
ਮਟੀਰੀਅਲ ਬਈ ਆਪਾਂ ਦੋ ਇੱਕ ਦਾ ਮਸਾਲੇ ਨਾਲ ਤਿਆਰ ਹੁੰਦੀ ਆ।
ਹਾਂ
ਮਤਲਬ ਕਈ ਸੱਜਣ ਵੀ ਇਹਦੇ ਵਿੱਚ ਆਪਾਂ ਫਾਈਬਰ ਪਾਉਣੇ ਆ, ਰਿਸ਼ਤੇਦਾਰ ਵੀ ਪਾਉਂਦੇ ਆ, ਮਤਲਬ ਕਈ ਇਹ 'ਚ ਫਾਈਬਰ ਤਾਰ ਪਾਉਂਦੇ ਆ ਬਾਰਡਰ ਤੇ, ਆਪਾਂ ਉਹ ਤੇ ਤਾਰ ਨਹੀਂ ਪਾਉਂਦੇ, ਆਪਾਂ ਖੰਭੇ ਦੀ ਪੱਕੀ ਤਾਰ ਪਾਉਣੇ ਆ ਵੀ ਉਹਨੂੰ ਜਰ ਨਹੀਂ ਲੱਗਦੀ।
ਹਾਂ, ਅੱਛਾ, ਖੰਭੇ ਵਾਲੀ ਤਾਰ ਪਾਉਣੇ ਆ।
ਖੰਭੇ ਵਾਲੀ ਪੱਕੀ ਤਾਰ ਮਜ਼ਬੂਤੀ ਕਰਕੇ ਫੇਰ ਦਿੰਦੇ ਆ ਬਾਈ ਨੂੰ ਆਪਾਂ, ਤਸੱਲੀ ਕਰਕੇ ਮਾਲ ਦਵਾਂਗੇ ਸਾਰਾ ਜਿਹੜਾ ਦਵਾਂਗੇ
ਓਕੇ, ਠੀਕ ਆ ਬਾਈ। ਇਹਦੀ ਬਾਈ ਜਿਵੇਂ ਕਈ ਸੱਜਣ ਸੋਚਦੇ ਹੁੰਦੇ ਆ ਵੀ ਯਾਰ ਇਹਦੀ ਕੁਆਲਿਟੀ ਵਾਰੰਟੀ ਕੀ ਗੱਲਬਾਤ ਹੋਊ?
ਬਈ। ਇਹ ਜਿੰਨਾ ਟਾਈਮ ਘਰ ਦੀ ਮਿਆਦ ਹੁੰਦੀ ਹੈ ਚਾਲੀ ਪੰਤਾਲੀ ਪੰਜਾਹ ਸਾਲ, ਅਸੀਂ ਪੰਜਾਹ ਸਾਲ ਦੀ ਮਿਆਦ ਲੈ ਕੇ ਚੱਲਾਂਗੇ ਜਾਲੀ ਨੂੰ।
ਹਾਂ, ਬਾ ਫਿਰ ਤਾਂ ਧਰਮੇ ਪੰਜਾਹ ਸਾਲ ਤਾਂ ਬੰਦੇ ਦੀ ਉਮਰ ਆ ਬਾਈ, ਬੰਦੇ ਦੀ ਇਕਵੰਜਾ ਸਾਲ।
ਬਹੁਤ ਬੰਦੇ ਦੀਆਂ
ਵੈਸੇ ਬੰਦੇ ਦਾ ਭਰੋਸਾ ਨਹੀਂ, ਪਰ ਪੰਜਾਹ ਸਾਲ ਵੀ ਹੋ ਜੇ ਬਹੁਤ ਹੈ, ਜਾਣੀ ਕਿ ਇੱਕ ਪੀੜ੍ਹੀ ਟੌਰ ਨਾਲ ਵਰਤੂ ਬਾਈ, ਹਨਾ ਬਾਈ।
ਪੰਜਾਹ ਸਾਲ ਬਹੁਤ ਨੇ ਬਈ, ਤੌਰ ਨਾ ਬਈ।
ਡਿਜ਼ਾਈਨਾਂ ਦੀ ਜੇ ਗੱਲ ਕਰੀਏ, ਇਹਦੇ ਵਿੱਚ ਡਿਜ਼ਾਈਨ ਕਿਹੜੇ ਕਿਹੜੇ ਮਿਲਣਗੇ?
ਡਿਜ਼ਾਈਨ ਕਾਫੀ ਮਿਲ ਜਾਣਗੇ ਬਈ, ਅੱਗੇ ਆਜੋ ਦਿਖਾਣਾ ਤੁਹਾਨੂੰ। ਮਤਲਬ ਇਹ ਆ ਗਿਆ ਇੱਕ, ਇਹ ਵੀ ਡਿਜ਼ਾਈਨ ਪਿਆ ਹੈਗਾ,
ਅੱਛਾ, ਆ ਆਹ ਤਾਂ ਸੇਮ ਹੋ ਗਿਆ, ਆਹ ਦੀ ਕਾਹ ਪਿਆ ਹਨਾ ਧਰਮੇ, ਆਹ ਵੀ ਡਿਜ਼ਾਈਨ ਆ ਉਹ ਦੇਖੋ, ਤੇ ਫਿਰ ਜਿਹੜਾ ਹੇਠਾਂ ਰੱਖਿਆ ਹੋਇਆ ਇਹ ਵੀ ਡਿਜ਼ਾਈਨ ਆ ਬਾਈ, ਹਨਾ।
ਇਹ ਵੀ ਡਿਜ਼ਾਈਨ ਆ,
ਆਹ ਦੇ, ਇਹ ਤੋਂ ਬਾਅਦ ਹੋਰ ਕਿਹੜੇ ਕਿਹੜੇ ਡਿਜ਼ਾਈਨ ਨੇ ਧਰਮੇ?
ਇੱਕ ਆਹ ਡਿਜ਼ਾਈਨ ਮਿਲ ਜੂ ਬਈ ਆਪਾਂ ਨੂੰ।
ਦੇਖੋ ਇਹ ਆਹ ਵੀ ਚੈੱਕ ਕਰਵਾ ਬਈ। ਇਹ ਕੋਈ ਐਂ ਤਾਂ ਨਹੀਂ ਹੋਊਗਾ ਵੀ ਜਿਵੇਂ ਉਹ ਡਿਜ਼ਾਈਨ 'ਚ ਤੇ ਇਹ ਡਿਜ਼ਾਈਨ 'ਚ ਰੇਟ ਦਾ ਫਰਕ ਹੋਊ?
ਥੋੜਾ ਬਈ ਉੱਨੀ ਇੱਕੀ ਦਾ ਫਰਕ ਹੋ ਸਕਦਾ ਵੀ ਹਾਂ ਮਾੜਾ ਮੋਟਾ ਵੀ, ਬਾਕੀ ਗਾਹਕ ਨੂੰ ਆਪਾਂ ਖੁਸ਼ ਹੋ ਕੇ ਸਾਰਾ ਕੁਝ ਦੇਖ ਕੇ ਭੇਜਦੇ ਹਾਂ ਵਧੀਆ ਤਰੀਕੇ ਨਾਲ, ਮੋੜਦੇ ਨਹੀਂ ਆਪਾਂ ਬਈ।
ਹੁੰਦਾ ਫਰਕ? ਅੱਛਾ, ਗਾਹਕ ਨਹੀਂ ਬਲਕਿ ਮੋੜਦੇ ਨਹੀਂ, ਗਾਹਕ ਰੱਬ ਦਾ ਰੂਪ ਹੁੰਦਾ, ਜਿਹੜਾ ਵੀ ਆਵੇ ਆਪਾਂ ਮਾਣ ਤਾਣ ਰੱਖਾਂਗੇ ਨਾ।
ਹਾਂ ਮਾਨ ਤਾਨ ਫੁੱਲ ਕਰਕੇ ਤੋਰਦੇ ਹਾਂ ਬਈ।
ਧਰਮੇ ਆਹ ਚੈੱਕ ਕਰਵਾ, ਇਹ ਤੋਂ ਬਾਅਦ ਵੀਰੇ ਆਹ ਚੈੱਕ ਕਰਵਾ, ਦੇਖ ਆਹ ਹੋਰ ਡਿਜ਼ਾਈਨ ਹੈ ਨਾ, ਆਹ ਦੇ ਆਹ ਤਿੰਨ ਇਹਦੇ ਨਾਲ ਦੇ ਨੇ।
ਹਾਂਜੀ ਬਾਈ।
ਇਹ ਤੋਂ ਬਾਅਦ ਆਹ
ਬਾਕੀ ਬਈ ਇੱਧਰ ਪਿਆ, ਆਜੋ ਅੱਗੇ ਦਿਖਾਣਾ ਤੁਹਾਨੂੰ।
ਆਹ ਤੇ ਯਾਰ ਆਹ ਦੇ ਬਾਈ ਕਰਨ ਲਵੇ ਤਾਂ ਉਹਦੇ ਉਹ ਵੀ ਦਿਖਾਵਾਂਗੇ ਬਾਅਦ ਦੇ ਵਿੱਚ, ਪਹਿਲਾਂ ਡਿਜ਼ਾਈਨ ਹੀ ਦਿਖਾ ਦਈਏ। ਆਹ ਦੇਖੀ ਲੈ, ਆਹ ਮੰਜੇ ਵਾਲਾ ਡਿਜ਼ਾਈਨ ਹੈ ਨਾ ਬਾਈ, ਮੰਜੇ ਬਾਣ ਵਾਲਾ, ਬਾਣ ਵਾਲਾ ਡਿਜ਼ਾਈਨ ਦੇਖ, ਜਿਵੇਂ ਐ ਰੱਸੀ ਲੰਘਦੀ ਹੁੰਦੀ ਹੇਠਾਂ ਦੀ ਨਾ, ਉਹ ਉਹ ਚੈੱਕ ਕਰਵਾ।
ਇੱਕ ਬਈ ਆਹ ਡਿਜ਼ਾਈਨ ਤਿਆਰ ਹੁੰਦਾ ਹੈਗਾ, ਆਹ ਬਾਵੇ ਵਾਲਾ, ਬਾਣ ਵਾਲਾ ਬਈ, ਬਾਣ ਵਾਲਾ। ਹੂੰ
ਆਹ ਤੇ ਬਾਕੀ ਆਹ ਦੇ ਆ ਯਾਰ ਤਾਜ਼ੇ ਬਣੇ ਬਣਾਏ ਪਏ ਆ, ਦੇਖ ਇੱਥੇ ਬਣਦੀ ਹੈ ਗੱਲ। ਕਿਉਂ ਬਈ?
ਹਾਂਜੀ ਹਾਂਜੀ ਬਾਈ।
ਬਈ ਇੱਕ ਮੈਨੂੰ ਇਹ ਦੱਸਿਓ, ਤੁਸੀਂ ਸੀਮੈਂਟ ਕਿਹੜਾ ਵਰਤਦੇ ਹੋ ਇਹਦੇ ਵਿੱਚ?
ਆਪਾਂ ਵੀਰੇ ਤਰਤਾਲੀ ਗ੍ਰੇਡ ਵਰਤਦੇ ਸੀਮੈਂਟ 'ਚ।
ਤਰਤਾਲੀ ਗ੍ਰੇਡ।
ਹਾਂਜੀ ਬਾਈ।
ਇਹ ਕੋਈ ਨਵਾਂ ਹੈਗਾ ਬਈ?
ਇਹ ਬਾਈ ਜਿਹੜਾ ਆਮ ਸੀਮੈਂਟ ਹੁੰਦਾ ਉਹ 'ਚ ਸਤਾਰਾਂ ਪਰਸੈਂਟ ਸਵਾਹ ਹੁੰਦੀ ਆ, ਜਿਹੜਾ ਇਹ ਸਪੈਸ਼ਲ ਸੀਮੈਂਟ ਆ ਉਹ ਇਹਨਾਂ ਲਈ ਯੂਜ਼ ਹੁੰਦਾ।
ਹਾਂ
ਤਰਤਾਲੀ ਗ੍ਰੇਡ ਚਾਹੀਦੀ ਨੂੰ ਕੱਲ ਨੂੰ ਚੱਕ ਲੈ ਚੱਕੀ ਜਾਊ, ਐ ਨਹੀਂ ਹੈਗਾ ਵੀ ਮਤਲਬ ਜਿਹੜਾ ਸੀਮੈਂਟ ਆ ਉਹ ਕਈ ਵਾਰ ਰੇਤੇ ਨਾਲ ਭੁਰਨ ਲੱਗ ਜਾਂਦਾ, ਇਹ ਭੁਰਦਾ ਨਹੀਂ ਹੈਗਾ ਬਾਈ, ਇਹਦੀ ਲਾਈਫ ਬਹੁਤ ਜ਼ਿਆਦਾ ਆ।
ਹਾਂ, ਓਕੇ, ਠੀਕ ਹੈ। ਜਿਵੇਂ ਆਪਣੇ ਆਮ ਤਾਂ ਅੰਬੂਜਾ ਅਗਲਾ ਕਹਿ ਦਿੰਦਾ ਯਾਰ ਅਸੀਂ ਆਹ ਵਰਤਦੇ ਆਹ ਵਰਤਦੇ, ਉਹ ਨਹੀਂ ਤੁਸੀਂ ਵਰਤਦੇ, ਤੁਸੀਂ ਵਰਤਦੇ ਹੋ ਤਰਤਾਲੀ ਸੀਮੈਂਟ।
ਉਹ ਹਾਂ ਬਾਈ, ਹਾਂ ਹਾਂਜੀ ਹਾਂਜੀ, ਉਹ ਨਹੀਂ ਵਰਤਦੇ ਬਾਈ। ਹਾਂਜੀ ਬਾਈ,
ਧਰਮੇ ਇਹ ਗੱਲ ਆਪਾਂ ਨੂੰ ਅੱਜ ਪਤਾ ਲੱਗੀ ਆ ਬਈ, ਨਹੀਂ ਅਗਲਾ ਨੇ ਕਹਿੰਦਾ ਬਈ ਕਿੰਨੇ ਇੱਕ ਦਾ ਵਰਤਦੇ ਹੋ, ਉਹ ਤਾਂ ਪੁੱਛ ਲੈਂਦਾ, ਸੀਮੈਂਟ ਨਹੀਂ ਪੁੱਛਦੇ।
ਹਾਂਜੀ ਬਾਈ। ਸੀਮੈਂਟ ਨਹੀਂ ਪੁੱਛਦਾ ਬਈ ਕਿਹੜਾ ਵਰਤਦੇ।
ਤੇ ਹੁਣ ਆਪਾਂ ਗੱਲ ਕਰ ਲਈਏ ਕਿੰਨੇ ਇੱਕ ਦਾ ਵਰਤਦੇ ਹੋ, ਤੁਸੀਂ ਇਹ ਵੀ ਦੱਸ ਦਿਓ।
ਦੋ ਇੱਕ ਦਾ ਬਾਈ, ਦੋ ਇੱਕ ਦਾ ਮਸਾਲਾ ਬਾਈ।
ਦੋ ਇੱਕ ਦਾ। ਧਰਮੇ ਕੱਲੀਆਂ ਜਾਲੀਆਂ ਨਹੀਂ ਬਾਈ ਉਰੀ ਬਣਾਉਂਦੇ, ਆਪਣਾ ਪੰਜਾਬ ਦੇ ਵਿੱਚ ਵੈਸੇ ਲੋਕ ਸਿੱਖ ਇਤਿਹਾਸ ਨੂੰ ਪਿਆਰ ਕਰਦੇ ਆ ਹਨਾ, ਤੇ ਹੈਗਾ ਗੱਲਾਂ ਨਹੀਂ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੇ। ਕਿਉਂ ਬਈ?
ਹਾਂਜੀ ਬਾਈ।
ਜਿਹੜੇ ਸੱਜਣ ਨਾ ਗੁਰਸਿੱਖ ਨੇ, ਉਹ ਉਹ ਉਹਨਾਂ ਦੀ ਡਿਮਾਂਡ ਹੁੰਦੀ ਹੈ ਵੀ ਅਸੀਂ ਖੰਡਾ ਸਾਹਿਬ ਲਵਾਈਏ ਹਨਾ ਜੀ, ਤਾਂ ਉਹਨਾਂ ਵਾਸਤੇ ਹਰ ਇੱਕ ਕੁਆਲਿਟੀ ਹੈ।
ਖੰਡਾ ਸਾਹਿਬ ਵੀ ਲਾਉਣਾ ਘਰ 'ਚ ਬਾਈ।
ਉਹ ਤੋਂ ਬਾਅਦ ਉਹ ਤੇ ਧਰਮੇ ਉਹ ਬਈ ਕੀ ਪਿਆ ਜਿਹੜਾ ਉਹ ਪਿਆ ਵਿਚਾਲੇ ਜੇ?
ਉਹ ਟੋਪੀ ਆ ਵੀਰੇ ਨੌ ਇੰਚੀ ਪਿੱਲਰ ਦੀ, ਮਤਲਬ ਆਮ ਆਪਾਂ ਇੱਟਾਂ ਦੇ ਕੌਲੇ ਲਾ ਲੈਂਦੇ ਸੀ, ਆਪਾਂ ਉਹ ਵੀ ਕੰਮ ਖਤਮ ਕਰਤਾ, ਉਹ ਵੀ ਬਣੇ ਬਣਾਏ ਮਿਲਣਗੇ ਬਾਈ ਉਰੋਂ।
ਹਾਂ, ਅੱਛਾ, ਓਕੇ। ਆਹ ਦੇ ਆਹ ਧਰਮੇ ਉਹ ਜਮੀ ਨਵਾਂ ਬਣਾਇਆ ਬਾਈ ਉਹਨਾਂ ਨੇ।
ਆ ਬਾਈ ਹੁਣੀ ਕੱਢ ਰਹੇ, ਦੇਖ ਲਓ ਤੁਹਾਡੇ ਸਾਹਮਣੇ, ਸਫਾਈ ਚੈੱਕ ਕਰਾ ਦਿਓ ਬਾਈਆਂ ਨੂੰ।
ਹਾਏ ਹਾਏ, ਉਹ ਸਫਾਈ ਤਾਂ ਹੁਣ ਪਤਾ ਲੱਗਦਾ ਧਰਮੇ।
ਦੇਖ ਨੇੜੇ ਹੋ ਕੇ ਉਧਰ ਦੀ ਦੇਖਿਆ ਗੇੜਾ, ਫਿਰ ਆਪਾਂ ਆ ਵੀ ਦੇਖਦੇ ਆਂ ਬਈ ਇਹਦੇ ਵਿੱਚ ਵੀ ਇਹੀ ਹੈ।
ਹਾਂ, ਬਾਕੀ ਉਹ ਬਾਈ ਖੰਡਾ ਵੀ ਤਾਜ਼ਾ ਕੱਢਿਆ ਹੋਇਆ, ਉਹਦੀ ਸਫਾਈ ਚੈੱਕ ਕਰੋ ਤੁਸੀਂ ਸਾਰੇ ਦੀ।
ਹਾਂ ਧਰਮ ਇੱਧਰ ਦਿਖਾਈ ਪਹਿਲਾਂ ਦੇ ਇੱਧਰ ਇੱਧਰ ਚੱਕੀ ਵੀਰੇ ਇਹਨੂੰ। ਆਏ ਹਾਏ ਓਏ ਮਿੱਤਰੋ, ਦੇਖੋ ਕਰਾਂ ਸਫਾਈ। ਤੇ ਮੈਨੂੰ ਇੱਕ ਹੋਰ ਵੀ ਗੱਲ ਵਧੀਆ ਲੱਗੀ ਬਾਈ, ਆ ਇਹ ਸੱਜਣ ਵੀ ਆਪਣੇ ਪੰਜਾਬੀ ਨੇ।
ਸਾਰੇ ਪੰਜਾਬੀ ਵੀ ਆਪਣੇ ਪਿੰਡ ਦੇ ਸੱਜਣ ਨੇ ਸਾਰੇ।
ਆ ਦੇਖੋ ਧਰਮਿਆਂ, ਲੋਕ ਕਹਿੰਦੇ ਨੇ ਯਾਰ ਬਿਹਾਰੀਆਂ ਦੇ ਹੱਥ 'ਚ ਬਾਹਲੀ ਵੱਡੀ ਕਲਾ ਹੈ। ਬਈ ਯਾਰ ਸੌਂ ਲੱਗੇ ਆ, ਤੁਹਾਨੂੰ ਵੀ ਸਲੂਟ ਬਣਦਾ।
ਹਾਂਜੀ ਬਾਈ।
ਮੈਂ ਨਾ ਕਈ ਵਾਰ ਸੋਚਦਾ ਹੁੰਦਾ ਵੀ ਯਾਰ ਆਪਣੇ ਵਾਲੇ ਸੱਜਣ ਕੰਮ ਕਿਉਂ ਨਹੀਂ ਕਰਦੇ, ਆਹ ਕਰਦੇ ਨੇ ਯਾਰ।
ਹੂੰ,
ਜੇ ਤੁਸੀਂ ਉਰੇ ਮੁੱਲ ਨਹੀਂ ਪਾਵੋਗੇ ਫਿਰ ਤਾਂ ਲੱਖ ਲਾਹਨਤ ਆ ਬਾਈ।
ਇਹ ਤਾਂ ਹੈ ਬਈ।
ਹਾਂਜੀ ਬਾਈ।
ਮਿੱਤਰੋ ਪੰਜਾਬ ਬਈ ਆਪਣੇ ਸਾਰੇ ਪੰਜਾਬੀ ਸੱਜਣ ਨੇ।
ਸਾਰੇ ਪੰਜਾਬੀ ਬਈ, ਸਾਰੇ ਪੰਜਾਬੀ ਆ।
ਆਹ ਲਓ, ਨਹੀਂ ਬਾਹਲੇ ਸੱਜਣ ਕਹਿੰਦੇ ਨੇ ਅਸੀਂ ਯਾਰ ਭਈਏ ਸਾਡੇ ਕਾਰੀਗਰ ਰੱਖੇ ਆ, ਪੰਜਾਬੀ ਭਰਾ ਰੱਖੇ ਹੋਏ ਨੇ ਯਾਰ। ਦੇਖਿਓ ਆ ਧਰਮੇ ਨੇੜੇ ਹੋ ਕੇ ਦਿਖਾਈ, ਆ ਵਿੱਚ ਮਾਰ ਕੈਮਰਾ। ਅੱਜ ਦੇਖ ਯਾਰ, ਕੌਣ ਕਹਿੰਦਾ ਪੰਜਾਬੀ ਸੱਜਣ ਕੰਮ ਨਹੀਂ ਕਰ ਸਕਦੇ, ਸਫਾਈ ਨਹੀਂ ਦੇ ਸਕਦੇ। ਆਹ ਆਹ ਦਿਖਾ ਇੱਧਰ, ਆ ਖੰਡਾ ਸਾਹਿਬ ਦਿਖਾ ਲੈ ਕਰਾਂ। ਆ ਬਿਲਕੁਲ ਤਾਜ਼ੇ ਹੁਣੀ ਹਲੇ ਉਹ ਕੀਤਾ, ਹਲੇ ਸੁੱਕਣਾ ਇਹਨਾਂ ਨੇ ਹਨਾ। ਬਾਈ ਉਰੇ ਬਾਈ ਤਜਰਬੇਕਾਰ ਨੇ, ਕਿੰਨਾ ਕਿੰਨਾ ਟਾਈਮ ਬਾਈ ਉਹਨਾਂ ਦਾ ਕੰਮ ਕੀਤਾ ਉਹ?
ਬਾਈ ਘੱਟੋ ਘੱਟ ਸਾਨੂੰ ਮਤਲਬ ਸਲੈਬਾਂ ਦੇ ਕੰਮ ਕਰਦੇ ਨੂੰ ਦਸ ਤੋਂ ਪੰਦਰਾਂ ਸਾਲ ਹੋ ਚੁੱਕੇ ਆ।
ਉਸ ਪੰਦਰਾਂ ਸਾਲ ਤਾਂ ਤੁਹਾਨੂੰ ਹੋ ਗਏ।
ਪੰਦਰਾਂ ਸਾਲ ਸਾਨੂੰ ਹੋ ਗਏ ਵੀਰੇ ਕੰਮ ਕਰਦੇ ਨੂੰ।
ਓਕੇ, ਇਹ ਬਾਈ ਉਰੇ ਉਦੋਂ ਪਹਿਲਾਂ ਸਿੱਖ ਕੇ ਆਏ ਹੋਣਗੇ ਕਿਤੇ?
ਨਹੀਂ ਨਹੀਂ, ਉਹ ਸਾਡੇ ਕੋਲ ਬਾਈਆਂ ਨੂੰ ਘੱਟੋ ਘੱਟ ਅੱਠ ਸੱਤ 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 ਸਾਲ ਹੋ ਗਏ, ਨੂੰ ਅੱਠ ਸਾਲ ਹੋ ਗਏ, ਸਾਡੇ ਕੋਲ ਬਹੁਤ ਟਾਈਮ ਹੋ ਗਿਆ ਵੀਰੇ।
ਅੱਛਾ, ਇੱਥੋਂ ਹੀ ਟ੍ਰੇਨਿੰਗ ਲੈ ਕੇ ਉਰੀ ਕੰਮ ਚਲਾ ਰਹੇ ਆ।
ਇੱਥੇ ਹੀ ਇੱਥੇ ਹੀ ਕੰਮ ਚਲਾ ਰਹੇ ਆ ਬਾਈ।
ਗੁੱਡ ਯਾਰ, ਬੜਾ ਘੈਂਟ ਗੱਲਬਾਤ ਆ ਬਾਈ। ਉਸਤਾਦ ਜੀ, ਇਹ ਤਾਂ ਹੋ ਗਈਆਂ ਆਪਣੀ ਜਾਲੀਆਂ ਹਨਾ, ਉਹ ਤੋਂ ਬਾਅਦ ਇਹ ਆ ਗਏ ਆਪਣੇ ਪਾਵੇ।
ਹਾਂਜੀ ਹਾਂਜੀ ਬਾਈ। ਇਹ ਪਾਵੇ ਦਿਖਾਣੇ ਵੀਰੇ ਆਪਾਂ, ਮਤਲਬ ਪਾਵੇ ਆਪਣੇ ਕੋਲ ਚਾਰ ਪੰਜ ਡਿਜ਼ਾਈਨ ਨੇ ਪਾਵੇ ਦੇ ਆਪਣੇ ਕੋਲੇ।
ਅੱਛਾ ਜੀ, ਤੇ ਆ ਆ ਗਈਆਂ ਸਲੈਬਾਂ। ਆਪਾਂ ਇਹਨਾਂ ਦੀ ਗੱਲ ਵੀ ਕਰਦੇ ਹਾਂ ਬਾਅਦ ਵਿੱਚ, ਪਹਿਲਾਂ ਆਪਾਂ ਜਾਲੀਆਂ ਵਾਲਾ ਸਾਰਾ ਕੰਮ ਨਾ ਸਮਝ ਲਈਏ।
ਹਾਂ ਬਾਈ,
ਤੇ ਇੱਧਰ ਵੀਰੇ ਕਿਹੜੇ ਕਿਹੜੇ ਡਿਜ਼ਾਈਨਾਂ ਚ ਨੇ ਸੀ ਉਹ ਸਾਈਜ਼ ਦੇ ਵਿੱਚ?
ਇੱਧਰ ਪੈਣੇ ਆ, ਦਿਖਾ ਦਿੰਦਾ ਬਾਈ, ਆ ਜਾਓ। ਆ ਚੱਕੀ ਕੱਪੀ।
ਆ ਦੇਖੋ ਧਰਮ, ਇੱਥੇ ਆ ਕੇ ਪਤਾ ਲੱਗਦਾ ਹੂੰ ਵੀ ਕੀ ਫਰਕ ਆ ਆਪਸ ਵਿੱਚ। ਸਾਈਜ਼ ਬਰਾਬਰ ਹੀ ਆ ਬਈ ਸਾਰਿਆਂ ਦਾ ਨਾ।
ਦੋ ਫੁੱਟ ਵੀਰੇ, ਦੋ ਫੁੱਟ।
ਹੂੰ ਦੇਖ, ਇਹਦੇ ਨਾਲੋਂ ਇਹ ਮੋਟਾ ਹੈ, ਇਹਦੇ ਨਾਲੋਂ ਉਹ ਮੋਟਾਈ ਦੇ ਵਿੱਚ ਹੈ ਨਾ।
ਉਹ ਮੋਟਾ।
ਬਈ ਜੇ ਗੱਲ ਕਰੀਏ ਇਹਨਾਂ ਦਾ ਰੇਟ ਕੀ ਹੋਣਾ ਘੱਟ ਤੋਂ ਘੱਟ, ਜਿਵੇਂ ਆਹ ਪਤਲਾ, ਇਹਦਾ ਕੀ ਰੇਟ ਹੋਣਾ ਆਪਣੇ ਲਵੇ?
ਇਹਦਾ ਵੀਰੇ ਇੱਕ ਸੌ ਸੱਤਰ ਰੁਪਏ ਰੇਟ ਆ।
ਇੱਕ ਸੌ ਸੱਤਰ ਰੁਪਏ ਦਾ ਇੱਕ ਪਾਵਾ।
ਹਾਂਜੀ ਬਾਈ।
ਓਕੇ, ਤੇ ਆਹ ਇਹਦਾ ਦੋ ਸੌ, ਉਹਦਾ ਇਹਦਾ ਢਾਈ ਸੌ।
ਇਹਦਾ ਦੋ ਸੌ ਰੁਪਏ ਵੀਰੇ। ਉਹਦਾ ਢਾਈ ਸੌ ਬਾਈ। ਹਾਂਜੀ ਬਾਈ। ਇੱਕ ਹੋਰ ਗੱਡੀ ਉੱਤੇ,
ਚਲੋ ਫਰਕ ਹੋਣਾ ਵੀ ਚਾਹੀਦਾ ਹਨਾ। ਤੇ ਧਰਮੇ ਉਧਰ ਦਿਖਾਏ ਆ ਦੇ ਬਾਈ ਉਰੀ ਨਾ ਯਾਰ, ਚੰਗੀ ਤਰ੍ਹਾਂ ਇਹਨਾਂ ਦੀ ਤਸੱਲੀ ਕਰਾ ਕੇ ਫੇਰ ਬਾਹਰ ਕੱਢਦੇ ਆ। ਆਹ ਦੇਖੋ, ਉਹ ਚੌਰਸ ਆ ਗਿਆ ਬਾਈ।
ਉਹ ਚਾਰ ਸੌ ਆ ਗਿਆ ਬਾਈ।
ਹੂੰ ਇਹ ਇਹਦਾ ਕੀ ਸਾਈਜ਼ ਹੋਊ, ਰੇਟ ਕੀ ਹੋਊ ਬਾਈ?
ਇਹਦਾ ਵੀ ਢਾਈ ਸੌ ਆ ਵੀਰੇ।
ਇਹਦਾ ਵੀ ਢਾਈ ਸੌ।
ਹਾਂਜੀ ਬਾਈ।
ਓਕੇ, ਤੇ ਲੈ
ਮਤਲਬ ਵੀ ਆਪਾਂ ਜਿਹੜਾ ਪਾਵਾ ਬਣਾਉਣਾ ਉਹ ਇੱਕ ਫਰਮੇ 'ਚ ਆਪਾਂ ਇੱਕ ਹੀ ਬਣਾਉਣੇ ਆ, ਇਹ ਨਹੀਂ ਹੈਗਾ ਵੀ ਆਪਾਂ ਜੋੜ ਕੇ ਬਣਾਵਾਂਗੇ।
ਅੱਛਾ, ਸਿੰਗਲ ਹੀ ਪੀਸ ਤਿਆਰ ਹੁੰਦਾ ਹੈ।
ਹੂੰ, ਸਿੰਗਲ ਪੀਸ ਹੀ ਤਿਆਰ ਹੋਊਗਾ।
ਓਕੇ, ਇਹ ਵੀ ਗੱਲ ਯਾਰ ਸਹੀ ਹੈ ਤੁਹਾਡੀ। ਬਈ ਜਿਹੜੇ ਇਹ ਆਹ ਵਾਲੇ ਨੇ ਇਹ?
ਇਹ ਬਈ ਚਾਰ ਇੰਚੀ ਪਿੱਲਰ ਆ ਗਏ ਆਪਣੇ, ਇਹ ਵੀ ਆਪਣੇ ਉਧਰ ਤਿਆਰ ਕਰੇ ਪਏ ਨੇ। ਆਹ ਪਿਆ ਵੀਰੇ, ਇਹ 'ਚ ਵੀ ਆਪਣੇ ਕੋਲ ਦੋ ਤਰ੍ਹਾਂ ਦੇ ਆਉਂਦੇ ਆ।
ਅੱਛਾ ਜੀ,
ਇਹਦੇ ਇੱਕ ਮਤਲਬ ਉੱਪਰ ਟੋਪੀ ਧਰੀ ਜਾਂਦੀ ਆ, ਇੱਕ ਗੁੰਮਟ ਵਾਲਾ ਆ ਜਾਂਦਾ ਬਈ।
ਹਾਂਜੀ। ਅੱਛਾ, ਇੱਕ ਗੁੰਮਟ ਵਾਲਾ ਆ ਜਾਂਦਾ, ਇਹਦੇ ਉੱਪਰ ਤਾਂ ਗੁੰਮਟ ਫਿਕਸ ਹੈ।
ਹਾਂ, ਇਹਦੇ ਉੱਪਰ ਫਿਕਸ ਹੈ, ਇਹਦੇ ਉੱਪਰ ਟੋਪੀ ਧਰੀ ਜਾਂਦੀ, ਉਹ ਵੀ ਧਰ ਕੇ ਦਿਖਾ ਦਿੰਦੇ ਆ।
ਟੋਪੀ ਪਈ ਹੈ ਕੋਈ?
ਦਿਖਾ, ਇੱਕ ਆਹ ਚੀਜ਼ ਬਣ ਜਾਂਦੀ ਵੀਰੇ, ਦੇਖੋ ਇਹਦੇ ਉੱਪਰ ਆ ਰੱਖਿਆ ਜਾਂਦਾ।
ਦੇਖਿਓ। ਹੂੰ ਅੱਛਾ, ਇਹਦੇ ਉੱਪਰ ਆਹ ਰੱਖਿਆ ਜਾਂਦਾ ਹੈ।
ਇਹਦਾ ਮਤਲਬ ਉੱਪਰੋਂ ਸਾਰਾ ਗੋਲਾ ਦਿਖੂਗਾ ਜਦੋਂ ਆਪਾਂ ਉੱਪਰ ਲੱਗ ਗਏ ਨਾ, ਥੱਲੇ ਖੜ ਕੇ ਗੋਲਾ ਦਿਖੂ ਸਾਰਾ ਇਹਦਾ।
ਓਕੇ, ਹੂੰ ਠੀਕ ਹੈ।
ਤੇ ਬਈ ਇਹ ਇਹ ਵੀ ਧਰਮੇ ਗੱਲ ਘੈਂਟ ਆ, ਉਹ ਨਹੀਂ ਤਾਂ ਮਿਸਤਰੀ ਇਹਨਾਂ ਨੂੰ ਨਾ ਲਿਪਣ ਲੱਗੇ ਬਹੁਤ ਟਾਈਮ ਲਾਉਂਦੇ ਆ, ਕੋਰਾ ਕੱਢਣ ਲੱਗੇ ਵੀ ਕੋਰਾਂ ਤੇ ਬਹੁਤ ਟਾਈਮ ਲੱਗ ਜਾਂਦਾ ਸੀ।
ਇਹਦੇ ਕੋਰਾਂ ਤੇ ਬਹੁਤ ਟਾਈਮ ਲੱਗ ਜਾਂਦਾ ਬਈ ਆਪਣਾ।
ਤੇ ਇਹ ਸਾਰਾ ਕੁਝ ਰੈਡੀ ਬਣਿਆ ਬਣਾਇਆ ਇਸੇ ਤਰ੍ਹਾਂ ਹੀ।
ਸਾਰਾ ਰੈਡੀ ਵੀਰੇ, ਸਾਰਾ ਕੁਝ ਰੈਡੀ ਮਿਲੂਗਾ।
ਨਾਲੇ ਹੋਰ ਵੀ ਆ ਬਈ ਯਾਰ, ਹੁਣ ਤਾਂ ਮੇਰੇ ਹਿਸਾਬ ਨਾਲ ਇਹ ਖੜਾ ਕੀਤਾ, ਇਹਦੇ ਵਿਚਾਲੇ ਜੰਗਲੇ ਲੱਗ ਗਏ, ਜਾਲੀ ਲੱਗ ਗਈ।
ਜਾਲੀ ਜਾਲੀ ਲਾ ਕੇ ਵੀਰੇ ਅੱਗੇ ਜਦੀ ਮਤਲਬ ਅੱਠ ਫੁੱਟ ਤੇ ਵੀ ਜਾਲੀ ਲਾ ਸਕਦੇ, ਚਾਰ ਤੇ ਵੀ ਲਾ ਸਕਦੇ, ਦੋ ਪਿੱਲਰਾਂ ਬਾਅਦ ਲਾ ਲਓ ਬਾਈ।
ਹਾਂ, ਇੱਕ ਦਿਨ ਦੇ ਵਿੱਚ ਮੈਂ ਕਹਿੰਦਾ ਤੁਹਾਡੇ ਜੰਗਲਿਆਂ ਦਾ ਸਾਰਾ ਕੰਮ ਹੀ ਮਿਸਤਰੀ ਸ਼ਾਮ ਨੂੰ ਤੱਕ ਨਿਬੇੜ ਜੂ ਹਨਾ ਬਈ, ਕੰਮ ਹੀ ਖਤਮ ਕਰਤਾ ਹੁਣ ਪੰਜਾਂ ਮਿੰਟਾਂ ਦੇ ਵਿੱਚ ਲੈ ਆ ਲੱਗ ਜੂ।
ਸਾਰਾ ਸਾਰਾ ਹਾਂਜੀ ਹਾਂਜੀ ਬਾਈ। ਮਸਾਲਾ ਲਾਉਣਾ ਵੀਰੇ ਇਹ 'ਚ, ਮਸਾਲਾ ਪਾ ਕੇ ਉੱਪਰ ਐਂ ਧਰਿਆ ਜਾਣਾ ਇਹ,
ਅਸੀਂ ਇਹਦੇ ਵਿੱਚ ਮਸਾਲਾ ਲਾ ਕੇ ਜਿਵੇਂ ਆਪਾਂ ਉਹ ਕਹਿੰਦੇ ਨੇ ਐਂ ਜੁੜ ਜਾਣਾ ਇਹਨੇ।
ਮਤਲਬ ਐਂ ਜੁੜ ਜਾਣਾ ਨੇ।
ਦੇਖ ਧਰਮੇ ਸਫਾਈ ਦਿਖਾਈ ਦੀ ਵੀ ਆ ਕੇ ਨੇੜੇ ਤੂੰ ਬਈ, ਦੇਖ ਕੱਲੀ ਕੱਲੀ ਕੋਰ ਚੈੱਕ ਕਰਵਾ ਦੇ, ਕਿਉਂ ਗੱਲਬਾਤ ਐਂਡ ਹੋਈ ਪਈ ਆ। ਹੋਰ ਉਸਤਾਦ ਜੀ ਇਹਨਾਂ ਤੋਂ ਇਲਾਵਾ?
ਇਹਨਾਂ ਤੋਂ ਆਪਾਂ ਨੌ ਇੰਚੀ ਪਿੱਲਰ ਵੀ ਦਿਖਾ ਸਕਦੇ ਹਾਂ, ਥੋੜੇ ਅੱਗੇ ਪਏ ਨੇ ਆਪਣੇ, ਮਤਲਬ ਨੌ ਇੰਚੀ ਮਤਲਬ ਬਾਕੀ ਜਿਵੇਂ ਉਹ ਧਰੇ ਹੋਏ ਨੇ।
ਅੱਛਾ ਨੌ ਇੰਚੀ ਪਿੱਲਰ, ਇਹ ਇਹ ਤਾਂ ਸਾਰਾ ਹੈਗਾ ਇਹਦੇ ਨਾਲ ਦਾ।
ਹਾਂ, ਇਹਦੇ ਨਾਲ ਦਾ ਬਾਕੀ ਉਧਰ ਦਿਖਾ ਦਿੰਦੇ ਆਪਾਂ, ਦੇਖ ਲਓ ਆਜੋ ਡਿਜ਼ਾਈਨ ਕੱਢੇ ਕੱਢੇ ਲਓ।
ਦੇਖ ਧਰਮ ਜਾਲੀ ਲੱਗੂ ਕਿਵੇਂ, ਲੱਗ ਕੇ ਲੱਗਣ ਤੋਂ ਬਾਅਦ ਨਾ ਰੈਡੀ ਬਣੂ ਕਿੱਦਾਂ ਦੀ ਹਨਾ ਬਈ। ਆ ਆ ਦਿਖਾਈ, ਦੇਖ ਉਹ ਤੱਕ ਦਿਖਾ ਦੇ ਅਲੱਗ-ਅਲੱਗ ਡਿਜ਼ਾਈਨ ਚ ਵੀ ਆ ਆ ਕਿੱਦਾਂ ਦਾ ਲੱਗਣਾ, ਇਹ ਕਿੱਦਾਂ ਦਾ ਲੱਗਣਾ, ਉਹ ਕਿੱਦਾਂ ਦਾ, ਇੱਥੇ ਆ ਕੇ ਸਿਲੈਕਟ ਕਰੋ। ਦੇਖੋ ਜੇ ਉਹ ਚੰਗੀ ਲੱਗਦੀ ਆ ਆਹ ਲਵਾਓ, ਆਹ ਚੰਗੀ ਲੱਗਦੀ ਆ ਹਨਾ ਬਈ।
ਹਾਂਜੀ ਹਾਂਜੀ ਬਾਈ, ਸਾਰੇ ਡਿਜ਼ਾਈਨ ਨੇ ਬਾਈ।
ਸਾਰੇ ਡਿਜ਼ਾਈਨ ਲਾਏ ਪਏ ਆ ਦੇਖ।
ਇਹ 'ਚ ਵੀ ਆਪਣੀਆਂ ਦੋ ਟੋਪੀਆਂ ਆਉਂਦੀਆਂ ਨੇ ਨੌ ਇੰਚੀ 'ਚ, ਇੱਕ ਛੋਟੀ ਆਉਂਦੀ ਇੱਕ ਵੱਡੀ ਆਉਂਦੀ ਆ।
ਹਾਂਜੀ, ਅੱਛਾ ਇੱਕ ਵੱਡੀ ਹੁੰਦੀ ਇੱਕ ਛੋਟੀ ਹੁੰਦੀ ਹੈ।
ਹਾਂ, ਇਹਦੇ ਟੇਪਰ ਆਉਂਦੀ ਹੈ ਥੋੜੀ ਜੀ, ਇਹ ਵੱਡੀ ਆ ਜਾਂਦੀ ਇਹਦੀ, ਮਤਲਬ ਐਵੇਂ ਜਿਵੇਂ ਮਿਸਤਰੀ ਕੂਰਾਂ ਬਣਾਉਂਦੇ ਆ, ਇਹ ਮਤਲਬ ਸਾਰਾ ਕੁਝ ਬਣਿਆ ਬਣਾਇਆ ਮਿਲ ਜਾਣਾ।
ਹਾਂਜੀ ਓਕੇ। ਇਹ ਮੈਂ ਕਹਿੰਦਾ ਉਹਦੇ ਨਾਲੋਂ ਵੀ ਘੈਂਟ ਲੱਗਦੀ ਹੈ ਨਾ ਬਈ।
ਇਹ ਉਹਦੇ ਨਾਲੋਂ ਵੀ ਘੈਂਟ ਲੱਗੂ ਬਾਈ।
ਆਹ ਦੇਖੋ ਧਰਮੇ, ਜਦੋਂ ਬੰਦਾ ਨੀਚੋਂ ਖੜ ਕੇ ਕੋਠੀ ਦੇ ਉੱਪਰ ਐ ਧਿਆਨ ਮਾਰੂ ਨਾ, ਫਿਰ ਆਹ ਦੇਖ ਕੀ ਇਹਨੇ ਲੋਕੇਸ਼ਨ ਦਿਖਾਉਣੀ ਆ, ਕੀ ਲੁੱਕ ਦਿਖਾਉਣੀ ਇਹਨੇ ਨਾ, ਬੜੀ ਜ਼ਬਰਦਸਤ ਆ ਬਈ ਯਾਰ। ਬਈ ਆਹ ਫਿਰ ਜਿਹੜੀ ਆਹ ਬਣੇ ਹੁੰਦੇ ਨੇ ਇਹ ਲਾਈਟਾਂ ਹੀ ਚੱਲਣ ਵਾਲੇ ਨੇ।
ਇਹ ਲੈਂਪ ਆ ਗਏ ਵੀਰੇ ਆਪਣੇ, ਮਤਲਬ ਆਪਾਂ ਘਰਾਂ ਤੇ ਮਤਲਬ ਆਪਾਂ ਫੈਂਸੀ ਲੈਂਪ ਲਾ ਲੈਣੇ ਲਿਆ ਕੇ ਆਪਾਂ, ਜੇ ਪੁਰਾਣੇ ਜ਼ਮਾਨੇ 'ਚ ਜਾਣਾ ਜਾਣਾ ਹੈਗਾ ਤਾਂ ਮਤਲਬ ਆਹ ਚੀਜ਼ਾਂ ਦੁਬਾਰੇ ਫੇਰ ਆ ਗਈਆਂ,
ਹਾਂ ਹਾਂ ਹਾਂਜੀ। ਹੂੰ ਬਾਕੀ ਉਹ ਵੀ ਆ ਬਈ, ਉਹ ਧੁੱਪ ਨਾਲ ਸੁੱਕ ਜਾਂਦੀਆਂ ਨੇ, ਸੁੱਕਣ ਤੋਂ ਬਾਅਦ ਜਿੱਦੇ ਥੋੜੀ ਜਿਹੀ ਹਨੇਰੀ ਆਉਂਦੀ ਉਹ ਨਾਲ ਦੀ ਨਾਲ ਉੱਡ ਜਾਂਦੀਆਂ ਨੇ।
ਉਹ ਸੁੱਕ ਜਾਂਦੀਆਂ ਨੇ,
ਧਰਮ ਇਹ ਵੀ ਨਹੀਂ ਪਤਾ ਲੱਗਦਾ ਕਿਹੜੇ ਗੁਆਂਢੀਆਂ ਦੇ ਘਰੇ ਪਈ ਆ।
ਉੱਡ ਜਾਂਦੀਆਂ ਨੇ। ਹਾਂਜੀ ਬਾਈ, ਹਾਂਜੀ
ਆਹ ਲੱਗੀ ਹੂ ਨਾ ਹਨੇਰੀ ਡਾਵੇ ਨਾ ਯਾਰ, ਤਸੱਲੀ ਵਾਲਾ ਕੰਮ ਆ ਪੱਕਾ ਹਨਾ ਬਈ।
ਹਾਂਜੀ ਹਾਂਜੀ ਬਾਈ।
ਬੱਲਮ ਵੈਸੇ ਜਦੋਂ ਹਿੱਲੂਗਾ ਨਹੀਂ ਬੱਲਮ ਨੇ ਕੀ ਝੜਨਾ ਹੈ, ਲਾਈਫ ਟਾਈਮ ਇਹਦੀ ਵੈਲਿਡਿਟੀ ਬਣ ਜੂ।
ਬੱਲਬ ਨੇ ਕੀ ਚੜਨਾ ਵੀਰੇ।
ਹੋਰ ਉਸਤਾਦ ਜੀ ਇਹਨਾਂ ਤੋਂ ਇਲਾਵਾ?
ਆਪਾਂ ਬਾਈ ਸਲੈਬਾਂ ਦਿਖਾਉਂਦੇ ਤੁਹਾਨੂੰ, ਉਹ ਦਿਖਾਉਂਦੇ ਆ ਜੋ ਮੁੰਡੇ ਬੈਠੇ ਉੱਧਰ।
ਅੱਛਾ ਤੇ ਧਰਮੇ ਹੱਚ ਗੱਲ ਚੱਲ ਰਹੀ ਹੈ ਮਜ਼ਬੂਤੀ ਦੀ, ਸਾਈਜ਼ ਤਾਂ ਤੁਸੀਂ ਚੈੱਕ ਕਰ ਲਓ ਹਨਾ ਵੀਰੇ, ਆਪਣੇ ਕੋਲ ਸਾਈਜ਼ ਹੱਚ ਸਲੈਬਾਂ ਦਾ ਕਿਹੜਾ ਕਿਹੜਾ ਮਿਲ ਜਾਂਦਾ?
ਸਾਇਜ਼ ਵੀਰੇ ਸਾਢੇ ਤਿੰਨ, ਚਾਰ, ਡੇਢ, ਸਵਾ ਚਾਰ ਸਾਰੇ ਮਿਲ ਜਾਣਗੇ ਬਾਈ, ਸਾਰੇ ਵੀਰੇ।
ਹਾਂ ਸਾਰੇ ਮਿਲ ਜਾਣਗੇ। ਇਹਨਾਂ ਦੇ ਵਿੱਚ ਵੀ ਆਪਾਂ ਉਹੀ ਮਸਾਲਾ ਵਰਤਦੇ ਹਾਂ।
ਇਹ 'ਚ ਵੀ ਵੀਰੇ ਉਹੀ ਸਾਰਾ ਕੁਝ ਸੇਮ ਵਰਤਦੇ ਆਪਾਂ।
ਰੇਤੇ ਦੀ ਜੇ ਗੱਲ ਕਰੀਏ, ਰੇਤਾ ਆਪਾਂ ਕਿੱਥੋਂ ਵਾਲਾ ਵਰਤਦੇ ਹਾਂ?
ਰੇਤਾ ਵੀਰੇ ਕਰਨਾਲ ਵੀ ਵਰਤਦੇ, ਆਨੰਦਪੁਰ ਵੀ ਵਰਤਦੇ ਆ।
ਆਨੰਦਪੁਰ ਵਾਲਾ ਵੀ, ਕਰਨਾਲ ਵਾਲਾ ਵੀ। ਹੁਣ ਗੱਲ ਆ ਗਈ ਮਜ਼ਬੂਤੀ ਦੀ।
ਹਾਂਜੀ ਬਾਈ,
ਧਰਮੇ ਬਾਹਲੇ ਸੱਜਣ ਡਰਦੇ ਹੁੰਦੇ, ਅਗਲਾ ਕਹਿੰਦਾ ਯਾਰ ਲੈਂਟਰ ਲੈਂਟਰ ਹੀ ਹੁੰਦਾ ਵੀ ਸਲੈਬ ਸਲੈਬ ਹੀ ਹੁੰਦੀ ਹੈ, ਸਲੈਬ ਦੀ ਮਜ਼ਬੂਤੀ ਨਹੀਂ ਕਦੇ ਦੱਸਦੇ, ਉਹ ਗੱਲਾਂ ਕਰਨ ਵਾਲੇ ਹੁੰਦੇ ਆ। ਆ ਕਿੰਨੇ ਸੱਜਣ ਖੜੇ ਨੇ, ਸਾਰਿਆਂ ਨੂੰ ਚੜ੍ਹ ਦਈਏ ਆ ਗਿਣਤੀ ਕਰਾ ਦੇ ਬਈ।
ਸਾਰਿਆਂ ਨੂੰ ਜੜ ਦੋ ਬਾਈ ਜਿਹੀ ਦੀ, ਆਪਾਂ ਵੀ ਜੜ ਜਾਂਗੇ, ਕੋਈ ਦਿੱਕਤ ਨਹੀਂ।
ਆ ਆ ਬਾਈ ਦੇ ਜੇ ਵਜਨ ਦੀ ਗੱਲ ਕਰੀ ਨਾ ਬਾਈ, ਤੁਹਾਡੇ ਚ ਵਜਨ ਕਿੰਨਾ?
ਹੋਊਗਾ ਨੱਬੇ ਕਿਲੋ।
ਨੱਬੇ ਕਿਲੋ ਵਜਨ ਹੈ। ਤੇ ਜੇ ਇਹਨਾਂ ਦੀ ਗੱਲ ਕਰ ਲਈਏ ਯਾਰ, ਸੱਜਣ ਵਾਲੇ ਨੇ ਬਾਈ।
ਨੱਬੇ ਅੱਸੀ ਨੱਬੇ ਸਾਰੇ ਇੰਨੇ ਕੀ ਨੇ।
ਇਹਦੇ ਚੜ੍ਹ ਕੇ ਕੰਮ।
ਨਾਲੇ ਬਾਈ ਆਪਣਾ ਚੜਾ ਵੀ ਦੇਖੋ, ਜਿੰਨਾ ਗਾਡਰਾਂ ਤੇ ਓਨਾ ਹੀ ਚੜਾ ਦਿੱਤਾ ਹੋਇਆ।
ਆ ਚੜ ਚੜੀ ਵੀਰੇ ਆ ਜਾ। ਹਾਂ ਇਹ ਨਹੀਂ ਧਰਮ ਇਹ ਵੀ ਗੱਲ ਆ, ਆਹ ਨਹੀਂ ਹੈਗਾ ਵੀ ਵੀ ਇੱਥੇ ਟਰੱਕ ਦੀ। ਉਸਤਾਦ ਜੀ ਆ ਜਾਓ, ਤੁਸੀਂ ਵੀ ਆ ਜਾਓ ਯਾਰ, ਕੋਈ ਚੱਕਰ ਨਹੀਂ, ਅੱਜ ਪੂਰੀ ਤਸੱਲੀ ਕਰਕੇ ਤੋਰਨੀ ਆ। ਆ ਜਾ ਮਹਾਰਾਜ, ਆ ਜਾ, ਤੂੰ ਵੀ ਆ ਜਾ ਯਾਰ।
ਹੋਰ ਆਜੋ ਆਜੋ ਬਾਈ।
ਹੈਂ ਆ ਜਾ, ਆ ਜਾ, ਚੜ ਜਾ, ਚੜ ਜਾ, ਜਿੱਥੇ ਜਿੱਥੇ ਪੈਰ ਧਰਿਆ ਜਾਂਦਾ ਧਰ ਲੋ।
ਅੱਜ ਸਾਰੇ ਪੰਜਾਬ ਦੇ ਰਿਕਾਰਡ ਤੋੜਨੇ ਆ। ਬੰਦੇ ਤਿੰਨ ਖੜਾ ਕੇ ਅਗਲਾ ਕਹਿ ਦਿੰਦਾ ਵੀ ਬਾਈ ਸਲੈਬ ਤੇ ਬੜੀ ਮਜ਼ਬੂਤੀ ਆ, ਅੱਜ ਮੈਂ ਵੀ ਨਾਲ ਖੜ ਦਿੰਦਾ। ਅੱਜ ਚੱਕ ਬਈ, ਆਹ ਲੈ ਦੇਖ ਧਰਮੇ, ਬਾਅਦ ਚ ਬੰਦੇ ਗਣਿਆ ਦੀ ਜਿਵੇਂ ਭੂੰਡ ਤੇ ਚੜ ਕੇ ਬਰਨਾਲੇ ਨੂੰ ਨਹੀਂ ਜਾਂਦੇ ਹੁੰਦੇ ਆਪਣੇ, ਅੱਜ ਉਵੇਂ ਸਲੈਬ ਤੇ ਚੜਾਤੇ ਆ। ਕਰੀ ਗਿਣਤੀ ਕਿੰਨੇ ਖੜੇ ਆ? ਦੋ, ਤਿੰਨ ਤੇ ਤਿੰਨ, ਛੇ, ਸੱਤ ਬੰਦੇ ਚੜ੍ਹਦੇ। ਅੱਜ ਤੱਕ ਕਿਸੇ ਵੀਡੀਓ ਦੇ ਵਿੱਚ ਤੁਸੀਂ ਨੇ ਵੇਖਿਆ ਹੋਣ ਵੀ ਸੱਤ ਬੰਦੇ ਸਲੈਬ ਤੇ ਚੜ੍ਹੇ ਆ ਤਾਂ ਕਿਹੋ ਯਾਰ। ਸੰਗਰੂਰ ਜ਼ਿਲ੍ਹੇ ਦੀ ਸਭ ਤੋਂ ਘੈਂਟ ਫੈਕਟਰੀ ਆ, ਘੈਂਟ ਬੰਦਿਆਂ ਦੀ ਫੈਕਟਰੀ ਆ, ਪੂਰੀ ਮਜ਼ਬੂਤੀ ਵਾਲਾ ਕੰਮ ਕਰਦੇ ਆ ਬਾਈ ਉਰੀ। ਤੇ ਹੋਰ ਉਸਤਾਦ ਇਹਨਾਂ ਤੋਂ ਇਲਾਵਾ ਹੋਰ ਵੀ ਦੱਸਦੇ ਆਪਾਂ।
ਇਹ ਚ ਬਈ ਆਪਾਂ ਐਂ ਦਿਖਾਉਣੇ ਆ ਵਿੱਚ ਮਤਲਬ ਸਰੀਆ ਪਾਉਂਦੇ ਆ, ਸਰੀਏ ਨੂੰ ਜਰ ਲੱਗ ਜਾਂਦੀ ਹੈ।
ਹਾਂ
ਇਹ ਚ ਆਪਾਂ ਤਾਰ ਪਾਉਣੇ ਆ ਬਈ, ਤਾਰ ਦੀ ਫੁੱਲ ਮਜ਼ਬੂਤੀ ਹੈ।
ਹਾਂ ਹਾਂ ਅਸੀਂ ਇਹਦੇ ਵਿੱਚ ਵੀ ਤਾਰ ਪਾਉਣੇ ਆ ਉਹੀ ਖੰਭਿਆਂ ਵਾਲੀ।
ਤਾਰ ਜੀ ਤਾਰ ਬਈ ਖੰਭੇ ਵਾਲੀ ਬਈ।
ਬਈ ਤਾਰ ਪਾਉਣੇ ਕਿੰਨੀ ਕੁ ਆਪਾਂ, ਮੈਨੂੰ ਉਹ ਵੀ ਦੱਸ ਦਿਓ।
ਮਤਲਬ ਬਈ ਇਹ ਚ ਚਾਰ ਤਾਂ ਸਿੱਧੀਆਂ ਪੈਂਦੀਆਂ ਨੇ, ਪੰਜ ਟੇਢੀਆਂ ਪੈਂਦੀਆਂ ਨੇ ਬਈ।
ਹਾਂਜੀ,
ਸਾਰਾ ਵਾਈਬ੍ਰੇਟਰ ਦੇ ਨੌ ਤਾਰ ਨੇ, ਸਾਰੀ ਵਾਈਬ੍ਰੇਟਰ ਤੇ ਤਿਆਰ ਹੋਣਾ ਨੇ।
ਪੰਜ ਤੇ ਚਾਰ ਜਾਣੀ ਕਿ ਨੌ ਤਾਰਾਂ ਨੇ। ਗੁੰਦੀ ਪਈ ਆ, ਜਿਵੇਂ ਕਹਿੰਦੀ ਇਹ ਤਾਰਾਂ ਨਾਲ ਗੁੰਦੀ ਪਈ ਆ।
ਹਾਂ ਬਈ, ਤਾਰਾਂ ਨਾਲ ਗੁੰਦੀ ਪਈ ਆ ਬਈ।
ਤਾਰ
ਇਹ ਚ ਵੀਰੇ ਆਪਾਂ ਆਹ ਤਾਰ ਵਰਤਦੇ ਆ, ਇਹਨੂੰ ਜਰ ਨਹੀਂ ਲੱਗਦੀ ਬਈ ਜਮੀ ਵੀ, ਲਾਈਫ ਟਾਈਮ ਦੀ ਗਾਰੰਟੀ ਹੈ ਇਹਦੀ।
ਆਹ ਤਾਰ ਵਰਤਦੇ। ਓਕੇ,
ਨਹੀਂ ਸਰੀਆ ਹੁੰਦਾ ਝੋਲ ਮਾਰਦਾ, ਇਹ ਝੋਲ ਬਹੁਤ ਘੱਟ ਮਾਰਦੀ ਆ ਬਈ।
ਹਾਂ ਬਿਲਕੁਲ ਬਿਲਕੁਲ। ਬਈ ਯਾਰ ਇਹ ਤਾਂ ਸਰੀਏ ਨਾਲੋਂ ਵੀ ਮਜ਼ਬੂਤੀ ਵਾਲਾ ਕੰਮ ਆ ਤੁਹਾਡਾ ਨਾ।
ਹਾਂਜੀ ਬਈ।
ਉਸਤਾਦ ਇਹ ਤਿਆਰ ਕਿਵੇਂ ਕਰਦੇ ਹੋ ਤੁਸੀਂ? ਹੇਠਾਂ ਪੱਥਦੇ ਹੋ ਜਾਂ ਫਿਰ ਵਾਈਬ੍ਰੇਸ਼ਨ ਤੇ ਤਿਆਰ ਕਰਦੇ ਹੋ?
ਨਹੀਂ ਵਾਈਬ੍ਰੇਟਰ ਦੇ ਬਈ, ਆਪਣਾ ਵਾਈਬ੍ਰੇਟਰ ਆ ਜੀ, ਵਾਈਬ੍ਰੇਟਰ ਤੇ ਸਾਰਾ ਤਿਆਰ ਹੁੰਦਾ ਬਈ।
ਅਸਾਹ ਵਾਈਬ੍ਰੇਟਰ ਤੇ ਕਰਦੇ ਹੋ, ਯਾਨੀ ਕਿ ਚੰਗੀ ਤਰ੍ਹਾਂ ਭਰ ਜਾਂਦੀ ਹੈ, ਹਿੱਲ ਜੁੱਲ ਕੇ ਬਿਲਕੁਲ ਜਿਹੜਾ ਫਰਮ ਆ ਪੂਰਾ ਭਰ ਜਾਂਦਾ ਫਰਮ ਹਨਾ।
ਭਰ ਜਾਣਾ ਹਲਾ ਲੂ, ਹਾਂ ਉਹ ਪੂਰਾ ਭਰ ਜਾਂਦਾ ਬਈ।
ਲੈ ਮਿੱਤਰੋ, ਹੋਰ ਬਈ ਦੱਸ ਕਰਾ, ਹੋਰ ਆਪਣੇ ਕੋਲ ਕਿਹੜੀ ਕਿਹੜੀ ਚੀਜ਼ਾਂ ਹੁੰਦੀਆਂ ਨੇ ਇਹਨਾਂ ਤੋਂ ਇਲਾਵਾ?
ਇਹਨਾਂ ਤੋਂ ਆਪਾਂ ਬਈ ਮਤਲਬ ਆ ਫਰਸ਼ ਹੋ ਗਿਆ, ਜਿਵੇਂ ਆਪਾਂ ਮਤਲਬ ਪਹਿਲਾਂ ਟਾਈਲਾਂ ਦਾ ਚੱਲਦਾ ਹੁੰਦਾ ਸੀਗਾ, ਆਪਾਂ ਮਤਲਬ ਉਹ ਵੀ ਕੰਮ ਖਤਮ ਕਰਤਾ।
ਹਾਂਜੀ ਹਾਂਜੀ,
ਆਪਾਂ ਦਸ ਵਜੇ ਦਾ ਦੀ ਟਾਇਲ ਦਿੰਦੇ ਆ ਵੀ ਮਤਲਬ ਪਹਿਲਾਂ ਮਿੱਟੀ ਸਿੱਟਦੇ, ਮਤਲਬ ਉਹ ਤੇ ਇੱਟਾਂ ਲਾਉਂਦੇ, ਘੋਲੂਆ ਪਾਉਂਦੇ, ਆਪਾਂ ਉਹ ਕੰਮ ਹੀ ਖਤਮ ਕਰਤਾ, ਉਹ ਵੀ ਨਿਬੇੜਤਾ ਆਪਾਂ।
ਹੂੰ, ਹਾਂ ਹਾਂ ਬਿਲਕੁਲ। ਅੱਛਾ ਉਹ ਵੀ ਕੰਮ ਨਿਬੇੜਤਾ।
ਮਤਲਬ ਜਿਹਦੀ ਗਾਰੇ ਚ ਲਾ ਲਓ, ਜੇ ਸੀਮੈਂਟ ਚ ਲਾ ਲਓ, ਉਹ ਆਪਾਂ ਹੀ ਮਤਲਬ ਮਾਲ ਤਿਆਰ ਆ ਵੀ ਦਸ ਮਿਸਤਰੀ ਆ ਆਮ ਲਾ ਸਕਦਾ ਉਹ ਤੇ, ਮਤਲਬ ਘੋਲੂਆ ਪਾਉਣ ਦੀ ਲੋੜ ਨਹੀਂ ਪੈਣੀ,
ਹਾਂਜੀ, ਅੱਛਾ ਘੋੜੂਆ ਪਾਉਣ ਦੀ ਲੋੜ ਵੀ ਨਹੀਂ ਪੈਂਦੀ।
ਉਹਦੇ ਲੋੜ ਨਹੀਂ ਪੈਂਦੀ ਬਈ।
ਉਹ ਕਿੱਥੇ ਆ ਬਾਈ?
ਉਹ ਬਈ ਅੱਗੇ ਦਿਖਾਣਾ ਬਈ ਅੱਜ ਤੁਹਾਨੂੰ
ਧਰਮੇ ਆਪਾਂ ਉਹ ਵੀ ਦੇਖਦੇ ਆ ਯਾਰ। ਗੱਲ ਇਹ ਆ ਤੁਸੀਂ ਇਕੱਲਾ ਮਿਸਤਰੀ ਪੁੱਛੋ, ਸਾਰਾ ਸਮਾਨ ਤੁਹਾਨੂੰ ਇੱਥੋਂ ਹੀ ਮਿਲ ਜੂ। ਬਈ ਆਪਣੇ ਲਈ ਟਰਾਂਸਪੋਰਟ ਦਾ ਵੀ ਪ੍ਰਬੰਧ ਹੁੰਦਾ?
ਸਾਰਾ ਵੀਰੇ, ਸਾਰਾ ਆਲ ਇੰਡੀਆ ਡਿਲੀਵਰੀ ਹੈ ਵੀਰੇ ਆਪਣੀ।
ਅੱਛਾ ਆਲ ਇੰਡੀਆ 'ਚ ਡਿਲੀਵਰੀ ਹੈ।
ਹਾਂਜੀ ਹਾਂਜੀ ਬਈ।
ਓਕੇ, ਅੱਛਾ ਆਹ ਵਾਲੀਆਂ ਨੇ
ਆਹ ਚੀਜ਼ ਆ ਬਈ ਦੇਖੋ,
ਧਰਮੇ, ਉਹ ਤਾਂ ਉਹੀ ਯਾਰ ਮਾਰਬਲ ਬਿਲਕੁਲ ਹੀ ਬਣਾਤੀ ਨਾ ਵੀ ਉਦਾਂ ਹੀ। ਲੈ ਸਫਾਈ ਦੇਖ, ਲੈ ਦੇਖ ਸਫਾਈ ਚੈੱਕ ਕਰਾ ਲੈ, ਉਂਗਲੀ ਨੂੰ ਪਤਾ ਨਹੀਂ ਲੱਗਦਾ ਬਈ ਇਹ ਕੋਠਿਆਂ ਦੇ ਉੱਪਰ ਲੱਗੂਗੀ।
ਉਦਾਂ ਹੀ ਬਈ ਉਦਾਂ। ਇਹ ਵੀ ਬਾਈ ਸਪੈਸ਼ਲ ਵਾਈਬ੍ਰੇਟਰ ਦੀ ਤਿਆਰ ਹੁੰਦੀ ਆ। ਇਹ ਉੱਪਰ ਬਈ ਮਤਲਬ ਫਰਸ਼ ਮਤਲਬ ਇੱਟਾਂ ਦਾ ਨਹੀਂ ਲਾਉਣਾ ਤੇ ਇਹ ਲਾ ਸਕਦੇ ਹੋ।
ਹਾਂ ਓਕੇ, ਤੇ ਜਿਹੜੀ ਆਹ ਪਈ ਆ ਡਿਜ਼ਾਈਨ ਵਾਲੀ ਆਹ?
ਇਹ ਬਈ ਆਮ ਆਪਣੇ ਲੱਗ ਜਾਂਦੀ ਆ, ਜਿਵੇਂ ਆਪਾਂ ਮਤਲਬ ਰੈਂਪ ਵਗੈਰਾ ਨਹੀਂ ਬਣਾਉਂਦੇ ਹੁੰਦੇ, ਮਤਲਬ ਗੇਟਾਂ 'ਚ ਲੱਗ ਜਾਂਦੇ ਆ ਬਣਾਉਣ, ਉਹ 'ਚ ਆਹ ਚੀਜ਼ ਵੀ ਲਾ ਸਕਦੇ ਆਪਾਂ।
ਹਾਂ, ਅੱਛਾ ਇਹ ਗੇਟਾਂ 'ਚ ਲੱਗਦੀ ਆ। ਓਕੇ, ਲੈ ਇਹ ਵੀ ਯਾਰ ਘੈਂਟ ਉਸਤਾਦ ਪੂਰਾ ਨਾ। ਹੂੰ, ਹੁਣ ਆਪਾਂ ਇਹ ਕਹਿ ਦਈਏ ਵੀ ਕੁੱਲ ਮਿਲਾ ਕੇ ਤੁਹਾਡੇ ਲਈ ਆਹ ਕੀ ਹੈ ਇਹ ਆਪਣੇ?
ਇਹ ਖੰਭੇ ਨੇ ਬਈ ਆਪਣੇ ਆਮ ਜਿਵੇਂ ਖੇਤਾਂ 'ਚ ਕੋਈ ਬਾੜ ਕਰਨੀ ਆ ਡੰਗਰ ਪਸ਼ੂ ਤੋਂ, ਤਾਂ ਸਾਰਾ ਵੀ ਖੰਭੇ ਵੀ ਹੈਗੇ ਆਪਣੇ ਕੋਲੇ, ਅਵਾਰਾ ਪਸ਼ੂ ਨੁਕਸਾਨ ਕਰਦੇ ਆ।
ਹਾਂ, ਅਵਾਰਾ ਪਸ਼ੂ ਜਿਹੜੇ ਨੁਕਸਾਨ ਕਰ ਜਾਂਦੇ ਆ ਉਹਨਾਂ ਤੋਂ ਆ। ਤੇ ਇਹਦਾ ਕੀ ਰੇਟ ਹੁੰਦਾ ਆਪਣੇ ਲਵੇ?
ਇਹ ਬਈ ਤਿੰਨ ਸੌ ਰੁਪਏ ਦਿੰਦੇ ਆਪਾਂ ਸੱਤ ਫੁੱਟ 'ਚ,
ਅੱਛਾ ਸੱਤ ਫੁੱਟਾ ਤਿੰਨ ਸੌ ਦਾ।
ਤਿੰਨ ਸੌ ਦਾ ਬਈ।
ਤੇ ਨਾਲ ਵੀਰੇ ਲੋਕਟ ਵੀ ਪਈ ਆ ਤੁਹਾਡੇ ਲਵੇ।
ਬਾਕੀ ਮਤਲਬ ਆਪਾਂ ਸਫਾਈ ਦੇਖ ਲਓ ਤੁਸੀਂ ਹਨਾ ਹਰੇਕ ਚੀਜ਼ ਦੀ, ਮਤਲਬ ਜਿਹੜਾ ਸਾਰਾ ਬਣਾਉਣੇ ਅਸੀਂ ਆਪ ਨਾਲ ਲਾ ਕੇ ਖੁਦ ਫੇਰ ਖੁਦ ਬਣਾਉਣੇ ਆ ਇਹ।
ਧਰਮੇ ਕੱਲੀ ਕੱਲੀ ਬਿੰਦੀ ਦਿਖਾ ਤੂੰ, ਕੱਲੀ ਕੱਲੀ ਬਿੰਦੀ ਯਾਰ ਸੀਮੈਂਟ ਦੀ ਆਖਰ ਨੂੰ, ਜਿਵੇਂ ਪਲਾਸਟਿਕ ਪਲਾਸਟਿਕ ਦੇ ਵਿੱਚ ਵੀ ਨਹੀਂ ਇੰਨੀ ਸਫਾਈ ਆਊ ਯਾਰ, ਹਨਾ ਬਾਈ? ਦੇਖ
ਹਾਂਜੀ ਹਾਂਜੀ ਬਈ।
ਯੱਕ ਮਿੱਤਰਾ, ਇਹ ਇਹ ਵੀ ਬਈ ਆਪਾਂ ਮਤਲਬ ਗਾਰੰਟੀ ਹੈ ਯਾਰ ਹਰ ਇੱਕ ਚੀਜ਼ ਦੀ।
ਸਾਰ ਸਾਰੀ ਚੀਜ਼ ਦੀ ਗਾਰੰਟੀ ਆ ਵੀਰੇ ਆਪਣੀ, ਡਿਲੀਵਰੀ ਆ ਵੀਰੇ।
ਆਲ ਇੰਡੀਆ ਦੇ ਵਿੱਚ ਆਪਣੀ ਡਿਲੀਵਰੀ ਹੈ। ਤੇ ਇੱਕ ਵਾਰੀ ਬਈ ਤਾਂ ਲੋਕੇਸ਼ਨ ਦੱਸੀਏ ਪਹਿਲਾਂ, ਆਪਾਂ ਖੜੇ ਕਿੱਥੇ ਜਾਂ ਥੋੜਾ ਜਿਹਾ।
ਆਪਾਂ ਬਈ ਖੜੇ ਆ ਸੰਗਰੂਰ ਤੋਂ ਬਰਨਾਲਾ ਰੋਡ, ਬਹਾਦਰਪੁਰ ਆਉਂਦਾ ਪਿੰਡ, ਬਹਾਦਰਪੁਰ ਤੋਂ ਥੋੜਾ ਜਿਹਾ ਅੱਗੇ ਚਾਰ ਵਾਲੀਆਂ ਫੈਕਟਰੀਆਂ ਨੇ ਵੀਰੇ, ਉਹਦੇ ਵਿਚਾਲੇ ਆਪਣੀ ਫੈਕਟਰੀ ਆ,
ਹਾਂਜੀ, ਅੱਛਾ ਅੱਛਾ, ਹਾਂ ਠੀਕ ਹੈ ਜੀ। ਨੇੜੇ ਮੈਂ ਕਹਿੰਦਾ ਕੁੰਡਰਾ ਚੌਂਕੀ ਵੀ ਪੈ ਜਾਂਦੀ ਹੈ ਇੱਧਰਲੇ ਪਾਸੇ, ਹਨਾ?
ਨੇੜੇ ਕੁੰਦਰਾ ਚੌਂਕੀ ਪੈ ਜਾਂਦੀ ਆ ਬਾਈ। ਹਾਂਜੀ ਹਾਂਜੀ ਬਾਈ,
ਤੇ ਮਿੱਤਰੋ ਗੱਲ ਇੱਕ ਹੋਰ ਵੀ ਹੈ, ਇਹ ਖਾਨ ਭੈਣੀ ਵਾਲੇ ਦੇ ਪਿੰਡ ਦੇ ਨਾ ਬਿਲਕੁਲ ਨੇੜੇ ਆ, ਹਨਾ ਬਈ? ਖਾਨ ਭੈਣੀ ਵਾਲੇ ਦਾ ਪਿੰਡ ਕਿੰਨੀ ਦੂਰ ਆ ਉਰੋਂ?
ਹਾਂਜੀ ਹਾਂਜੀ ਬਾਈ। ਉਰੋਂ ਬਈ ਸਾਰਾ ਚਾਰ ਪੰਜ ਕਿਲੋਮੀਟਰ ਹੋਣਾ
ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ, ਪਰ ਅਸੀਂ ਖੜੇ ਆ ਮੇਨ ਰੋਡ ਦੇ ਉੱਪਰ। ਇਹ ਰੋਡ ਸੰਗਰੂਰ ਤੋਂ ਬਰਨਾਲੇ ਨੂੰ ਜਾਂਦਾ ਬਈ, ਹਨਾ?
ਸੰਗਰੂਰ ਤੋਂ ਬਰਨਾਲੇ ਨੂੰ ਬਾਈ।
ਸੰਗਰੂਰ ਤੋਂ ਬਰਨਾਲਾ ਵਾਇਆ ਬਠਿੰਡਾ ਲੰਘ ਜਾਂਦਾ ਹੈ। ਤੇ ਮਨਵੀਰ ਆਪਣਾ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ ਬਾਈ ਬਿਆਸੀ ਤਿਰਾਸੀ ਨੱਬੇ ਨੱਬੇ ਇਕਾਨਵੇਂ, ਤੇ ਜੇ ਆਪਾਂ ਮਤਲਬ ਇਹ ਨੰਬਰ ਨਹੀਂ ਲੱਗੂ ਤਾਂ ਦੂਜਾ ਲਾ ਲਓ ਅਠੱਤਰ ਇੱਕ ਤਿਰਾਸੀ ਇੱਕੀ ਇੱਕ ਤਿਰਾਨਵੇਂ, ਇੱਕੀ ਇੱਕ ਤਿਰਾਨਵੇਂ।
ਹੂੰ ਓਕੇ, ਹਾਂ ਇੱਕੀ ਇੱਕ ਤਿਰਾਨਵੇਂ, ਓਕੇ। ਤੇ ਲੈ ਮਿੱਤਰੋ, ਜੇ ਤੁਹਾਨੂੰ ਨਾ ਪਾਵੇ ਚਾਹੀਦੇ ਆ ਜਾਂ ਫਿਰ ਖੇਤਾਂ 'ਚ ਕਰਨ ਵਾਲੇ ਬਾੜ ਵਾਲੇ ਖੰਭੇ ਚਾਹੀਦੇ ਆ, ਲੋਕ ਇੱਟ ਚਾਹੀਦੀ ਆ, ਜਾਲੀਆਂ ਚਾਹੀਦੀਆਂ ਨੇ, ਪਾਵੇ ਚਾਹੀਦੇ ਆ, ਤੁਸੀਂ ਵਧੀਆ ਵਧੀਆ ਡਿਜ਼ਾਈਨਾਂ ਦੇ ਵਿੱਚ ਨਾ ਚੁੱਪ ਕਰਕੇ ਕੇਰਾਂ ਆਓ ਯਾਰ, ਤੁਸੀਂ ਇੱਥੋਂ ਮੁੜੋਗੇ ਨਹੀਂ ਬਾਈ, ਹਨਾ?
ਹਾਂ ਬਈ ਹਾਂ।
ਤੁਹਾਡੇ ਡਿਜ਼ਾਈਨ ਪੱਕੇ ਪਸੰਦ ਆਉਣਗੇ। ਨੰਬਰ ਸਕਰੀਨ ਤੇ ਚਲਾਤਾ।
ਬਾਕੀ ਕੋਈ ਨਵਾਂ ਕੋਈ ਡਿਜ਼ਾਈਨ ਲੈ ਕੇ ਆ ਸਕਦਾ ਕੋਈ, ਮਤਲਬ ਆਹ ਚੀਜ਼ ਚਾਹੀਦੀ ਆਪਾਂ ਉਹ ਵੀ ਤਿਆਰ ਕਰਕੇ ਦਵਾਂਗੇ, ਉਹ ਵੀ ਤਿਆਰ ਕਰ ਦਾਂਗੇ।
ਹਾਂਜੀ ਹਾਂ, ਅਸੀਂ ਉਹ ਵੀ ਤਿਆਰ ਕਰ ਦਾਂਗੇ ਜੇ ਕੋਈ ਆਪਣੀ ਮਰਜ਼ੀ ਦਾ ਡਿਜ਼ਾਈਨ ਤਿਆਰ ਕਰਾਉਣਾ ਚਾਹੁੰਦਾ।
ਆਪਦੀ ਮਰਜ਼ੀ ਦਾ ਡਿਜ਼ਾਈਨ ਲੈ ਕੇ ਆਉਂਦਾ ਆਪਾਂ ਉਹ ਵੀ ਤਿਆਰ ਕਰਾਂਗੇ ਬਾਈ।
ਓਕੇ, ਜੇ ਕੋਈ ਬਾਈ ਕਹੇ ਵੀ ਮੈਨੂੰ ਇਦੋਂ ਵੀ ਵੱਧ ਮਜ਼ਬੂਤੀ ਚਾਹੀਦੀ ਆ,
ਉਹ ਵੀ ਮਤਲਬ ਆਪਣੇ ਲਵੇ ਬਹਿ ਕੇ ਹੀ ਬਣਵਾ ਸਕਦਾ ਬਾਈ, ਸਾਰਾ ਪ੍ਰਬੰਧ ਕਰਾਂਗੇ ਰਹਿਣ ਦਾ ਬਾਈ ਉਰੇ ਸਾਰਾ ਕੁਝ।
ਲਵੇ ਬਹਿ ਕੇ ਚੱਕੋ ਮਿੱਤਰੋ, ਓਏ ਆ ਜੋ ਦੋ ਦਿਨ ਲਾ ਕੇ ਜਾਇਓ, ਨਾਲੇ ਤਿਆਰ ਕਰਾ ਕੇ ਲੈ ਜਿਓ, ਹਨਾ? ਤੇ ਕਰੋ ਸੰਪਰਕ।